ਤੇ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਰਸੋਈ ਚੋਂ ਕਰਦੀ ਆ। ਮੈਂ ਪੋਣੇ ਉਹ ਕਰੇ ਹੋਏ ਸੀਗੇ, ਪੋਣਿਆਂ ਨੂੰ ਨਾ ਮੈਂ ਪੂਰਾ ਗਰਮ ਪਾਣੀ ਕਰਕੇ ਤੇ ਪੂਰਾ ਰਿੱਝਦਾ ਰਿੱਝਦਾ ਉਹ ਪੂਰਾ ਉਬਾਲ ਦਿੰਦੀ ਆ। ਮੈਂ ਕਿਹਾ ਚੱਲ ਕੱਪੜੇ ਧੋਣ ਲੱਗਣਾ ਸੀ, ਦੋ ਪੋਣੇ ਸੀਗੇ ਧੋਣ ਵਾਲੇ, ਵੀ ਪਹਿਲਾਂ ਇਹਨਾਂ ਨੂੰ ਉਬਾਲਦਾ ਤੇ ਨਾਲੇ ਤੁਹਾਡੇ ਨਾਲ ਕਰ ਲਾਂ ਵੀਡੀਓ ਸ਼ੇਅਰ। ਤੇ ਵਾਹਿਗੁਰੂ ਕਰੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਹੁਣ ਪੋਣੇ ਮੈਂ ਪੂਰਾ ਰਿੱਝਦਾ ਪਾਣੀ ਕਰਕੇ ਪੂਰੇ ਉਬਾਲ ਕੇ ਰੱਖਤੇ ਤੇ ਹੁਣ ਕੱਪੜੇ ਧੋਊਂਗੀ, ਫਿਰ ਮੈਂ ਪੋਣੇ ਕੁੱਟ ਦੂੰ। ਇਹਦੇ ਵਿੱਚ ਮੈਂ ਥੋੜਾ ਜਿਹਾ ਤੇ ਜਿਵੇਂ ਹੁੰਦਾ ਹੈਗਾ ਆਪਣਾ ਸੋਡਾ, ਉਹ ਪਾ ਦਿੰਨੀ ਆ, ਥੋੜਾ ਜਿਹਾ ਸਰਫ ਪਾ ਦਿੰਨੀ ਹੁੰਨੀ ਆ। ਫਿਰ ਪੂਰਾ ਪਾਣੀ ਪੂਣੀ ਕੱਢ ਕੇ ਵਧੀਆ ਸਾਫ਼ ਹੋ ਜਾਂਦੇ ਨੇ। ਪਤਾ ਕੀ ਹੈ, ਜਦੋਂ ਪੋਣੇ ਧੋਣੇ ਨਹੀਂ, ਉਹ ਚਿੱਟੀ ਚਿੱਟੀ ਚਿਕਨਾਹਟ ਜੀ, ਉਹ ਪਤਾ ਨਹੀਂ ਤਾਂ ਉਹ ਤੇਲ ਦੀ ਹੋ ਜਾਂਦੀ ਹੈ, ਥੰਦਾ ਜਿਹਾ, ਉਹ ਨਿਕਲਣੋਂ ਨਹੀਂ ਹਟਦਾ ਹੈਗਾ। ਮੇਰੇ ਬਿੰਦੀ ਨਾ ਕੱਲ੍ਹ ਵਾਲੀ ਲਹੀ ਨਹੀਂ, ਕਿੰਨੇ ਵਾਰ ਮੂੰਹ ਧੋ ਲਿਆ ਇਹਦੀ, ਉਹ ਆ ਨਹਾਉਣ ਵੇਲੇ ਵੀ ਨਹੀਂ ਲਹੀ। ਮੈਂ ਕਦੇ ਆਪਣੇ ਆਪ ਬਿੰਦੀ ਨਹੀਂ ਉਤਾਰੀ ਹੈਗੀ। ਤੇ ਇਹਦੀ ਪੇਸਟਿੰਗ ਛੋਟੀਆਂ ਛੋਟੀਆਂ ਬਿੰਦੀਆਂ ਦੀ ਇੰਨੀ ਜ਼ਿਆਦਾ ਉਹ ਆ, ਥਿੱਕ ਜੀ ਆ ਹਨਾ, ਲਹੀ ਨਹੀਂ ਹੈਗੀ। ਤੇ ਉਵੇਂ ਮੈਂ ਵੀਡੀਓ, ਮੈਂ ਕਿਹਾ ਤੁਸੀਂ ਕਹੋਗੇ ਵੀ ਸਵੇਰੇ ਸਵੇਰੇ ਬਿੰਦੀ ਹਨਾ, ਤੇ ਮੈਂ ਕਦੇ ਵੀ ਉਤਾਰੀ ਨਹੀਂ ਹੈਗੀ ਆਪਣੇ ਆਪ ਬਿੰਦੀ, ਆਪੇ ਲਹਿ ਜਾਂਦੀ ਹੁੰਦੀ ਆ, ਜਾਂ ਜਦੋਂ ਨਵੀਂ ਲਾਉਣੀ ਹੋਵੇ ਫੇਰ ਉਹ ਹੋ ਜਾਂਦੀ ਆ, ਫੇਰ ਮੈਂ ਉਤਾਰ ਦਿੰਦੀ ਹੁੰਦੀ ਆ। ਤੇ ਅੱਜ ਹੈਗੀ ਆ ਬੱਦਲਵਾਈ, ਮੈਂ ਹੁਣ ਮਸ਼ੀਨ ਲਾਉਣ ਲੱਗਦੀ ਆ। ਪੋਣੇ ਮੈਂ ਉਬਾਲ ਕੇ ਰੱਖਿਆ ਹੀ ਉਧਰ ਪਾਣੀ 'ਚ, ਤੇ ਫਿਰ ਕੱਢ ਲਾਂਗੇ। ਲੈ ਤੁਹਾਨੂੰ ਹੋਰ ਦਿਖਾਵਾਂ। ਉਹ ਬਿੱਲੀ, ਬਲੈਕ ਬਿੱਲੀ ਨਾ ਇੰਨੀ ਉਹ ਹੁਣ ਫਾਰਮ ਦੇ ਅੱਗੇ ਬੈਠੀ ਆ, ਉਹਨੂੰ ਇਹ ਹੁੰਦਾ ਵੀ ਕਿਤੋਂ ਦੀ ਥੋੜਾ ਮੋਟਾ ਮੇਰਾ ਦਾਅ ਲੱਗੇ। ਆ ਦੇਖੋ, ਹੁਣ ਭੱਜੂਗੀ ਮੈਨੂੰ ਦੇਖ ਕੇ। ਬਹੁਤ ਚੈਂਟ ਬਿੱਲੀ ਆ। ਪਹਿਲਾਂ ਉਹ ਜਿਹੜੇ ਆਲਣੇ ਸੀ ਮੈਂ ਮਸਾਂ ਇਹ ਤੋਂ ਬਚਾ ਕੇ ਰੱਖੇ। ਹੁਣ ਸੰਦੀਪ ਤਾਂ ਇੱਥੇ ਹੈ ਨਹੀਂ ਸੀ, ਅੰਦਰ ਸੀ, ਤੇ ਇਹਨੂੰ ਐ ਹੁੰਦਾ ਇੱਥੇ ਬੈਠੀ ਰਹਿੰਦੀ ਆ ਹੌਲੀ ਹੌਲੀ ਵੀ ਮੈਂ ਕਿਤੋਂ ਦੀ ਕੁਛ ਮੈਨੂੰ ਮਿਲੇ ਖਾਣ ਵਾਸਤੇ। ਇਹ ਜੰਗਲੀ ਜੀ ਬਿੱਲੀ, ਇੱਕ ਹੋਰ ਬਿੱਲੀ ਆਉਂਦੀ ਆ, ਉਹਨੂੰ ਤਾਂ ਦੁੱਧ ਵਗੈਰਾ ਵੀ ਪਾ ਦਿੰਦੇ ਹੁੰਦੇ ਆ। ਇਹ ਬਹੁਤ ਤੇਜ਼ ਹੈ, ਛਾਲਾਂ ਵੀ ਇਹ ਬਹੁਤ ਵੱਡੀਆਂ ਵੱਡੀਆਂ ਮਾਰਦੀ ਆ, ਡਰਦੀ ਵੀ ਨਹੀਂ ਹੈਗੀ ਇੰਨਾ, ਇੰਨਾ ਡਰਦੀ ਡੁਰਦੀ ਬਿਲਕੁਲ ਨਹੀਂ ਹੈਗੀ ਸਾਡੇ ਤੋਂ ਇਹ। ਆ ਦੇਖੋ, ਹੁਣ ਗੇਟ 'ਚ ਬੈਠੀ, ਹੁਣ ਇਹਨੂੰ ਪਤਾ ਵੀ ਮੇਰੀ ਵੀਡੀਓ ਬਣ ਰਹੀ ਆ। ਕਿਉਂ, ਕਿਵੇਂ ਆ? ਫਿਰ ਮਿਲਿਆ ਕੋਈ ਸ਼ਿਕਾਰ? ਇਹ ਦੁੱਧ ਨਹੀਂ ਪੀਂਦੀ ਹੈਗੀ, ਇਹ ਦੁੱਧ ਦੱਧ ਇਹਨੂੰ ਪਸੰਦ ਨਹੀਂ ਹੈਗਾ। ਤੇ ਦੂਜੀ ਬਿੱਲੀ ਇੱਕ ਹੋਰ ਆ, ਉਹ ਤਾਂ ਸਿਆਣੀ ਆ, ਉਹਨੂੰ ਮੈਂ ਦੁੱਧ ਪਾ ਦਿੰਦੀ ਆ, ਉਹ ਦੁੱਧ ਪੀ ਲੈਂਦੀ ਆ। ਇਹ ਚਿੜੀਆ ਆਲਣੇ ਉਹਨੇ ਨੂੰ ਅਸੀਂ ਭਜਾਉਣੇ ਬਹੁਤ ਜ਼ਿਆਦੇ ਆ, ਤੇ ਪਰ ਫਿਰ ਵੀ ਇਹ ਪਤਾ ਨਹੀਂ ਕਿੱਥੋਂ ਆਈ ਆ, ਅੱਗੇ ਨਹੀਂ ਸੀ ਇਹ ਹੁੰਦੀ। ਤੇ ਹੁਣ ਤਾਂ ਇਹ ਬਹੁਤ ਸਾਨੂੰ ਪਰੇਸ਼ਾਨ ਕਰਦੀ ਆ। ਜਿਵੇਂ ਆ ਛੋਟੀਆਂ ਛੋਟੀਆਂ ਵਿਚਾਰੀਆਂ ਚਿੜੀਆਂ ਨੇ ਹਨਾ, ਇੱਧਰ ਇਹਨਾਂ ਦੇ ਆਲਣੇ ਨੇ, ਤੇ ਅਸੀਂ ਇਹਨੂੰ ਜਦੀ ਭਜਾਉਣੇ ਆ। ਹੁਣ ਅੱਜ ਤਾਂ ਇਹਨੂੰ ਐ ਆ ਵੀ ਮੈਨੂੰ ਕੁਛ ਕਹਿੰਦੇ ਨਹੀਂ ਹੈਗੇ, ਮੈਂ ਵੀਡੀਓ ਕਰਕੇ ਮੈਂ ਕਿਹਾ ਚੱਲ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ, ਤਾਂ ਇਹ ਬੈਠੀ ਆ। ਦੇਖੋ, ਦੇਖੋ ਇਹਦੀਆਂ ਅੱਖਾਂ। ਲਾਵਾਂ ਹੁਣ ਮਸ਼ੀਨ। ਚਿੜੀਆ ਦੀ ਚੀਂ ਚੀਂ ਦੀ ਆਵਾਜ਼ ਆਉਂਦੀ ਹੈ ਹਨਾ। ਪਾਥੀਆਂ ਲੈ ਕੇ ਆਉਣੀ ਹੈ ਜੀ ਉਧਰੋਂ, ਪਾਥੀਆਂ ਲੈਣ ਜਾਂਦੀ ਸੀ। ਕਿਵੇਂ? ਆਉਣੀ ਆ, ਆਉਣੀ ਆ, ਮੈਂ ਪਾਥੀਆਂ ਚੱਕ ਲਿਆਵਾਂ, ਮਿੱਸੀ ਦਾਲ ਧਰਨੀ ਆ।
ਆਪਣਾ ਗਹਾਰਾ ਵੀ ਨਾ ਹਿਲਾ ਕੇ ਉਧਰੋਂ ਮੈਨੂੰ ਐ ਵੀ ਤੁਸੀਂ ਸੈੱਟ ਕਰ ਲਓ ਉਹ, ਤੇ ਫਿਰ ਇਹਨਾਂ ਨੂੰ ਆਹ ਕਰਕੇ ਉਧਰ ਲਾਈਏ ਸਾਰੀਆਂ ਨੂੰ।
ਕਿੱਧਰ?
ਉਹ ਪਰੇ ਲਾ ਦਾਂਗੇ ਉਧਰੋਂ, ਜਿਹੜਾ ਤੁਸੀਂ ਕਰਨਾ ਕਰ ਲਓ ਕੰਮ।
ਕੋਈ ਨਹੀਂ ਕਰਨਾ।
ਤੁਹਾਡੇ ਕਰਕੇ ਰੁਕੀ ਹੋਈ ਸੀ। ਇੱਕ ਸਮਾਨ ਤੁਸੀਂ ਉਦੋਂ ਬਾਹਲਾ ਮੂਹਰੇ ਸੁੱਟਤਾ, ਕੱਢਣੀਆਂ ਵੀ ਬਹੁਤ ਔਖੀਆਂ ਨੇ।
ਮੈਂ ਕਰ ਦਿੰਦਾ ਮੈਂ।
ਬਸ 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 ਬਸ, ਤੁਸੀਂ ਰਹਿਣ ਦਿਓ। ਨਹੀਂ, ਮੈਂ ਚੱਕ ਲਿਆ, ਐ ਤਾਂ ਚੱਕ ਲਿਆ।
ਪਤੀਆ
ਤੇ ਹੁਣ ਬਸ ਮੈਂ ਦਾਲ ਧਰਦਾ। ਫਾਰਮ ਦਾ।
ਹਾਂ।
ਆ ਕਦੋਂ ਕੁ ਚਲਾਈ ਆ ਮੋਟਰ?
ਨਹੀਂ ਚਲਾਈ ਹੋਰ ਨੇ।
ਕਾਦਾ ਨਾ, ਬਸ ਬਸ, ਮੈਂ ਤਾਂ ਆਪਦੇ ਹੱਥ 'ਚ ਹੀ ਕੈਮਰਾ ਚੱਕਿਆ ਹੋਇਆ। ਮੈਨੂੰ ਪਤਾ ਸੀ, ਮੈਂ ਕਿਹਾ ਤੁਸੀਂ ਉਧਰ ਕੰਮ ਕਰਦੇ ਹੋ, ਰਵਨੀਤ ਪੜ੍ਹਦੀ ਸੀ ਬੈਠੀ। ਵੀਡੀਓ ਬਣਾਉਣੀ ਵੀ ਐ ਲੱਗਦਾ ਹੁੰਦਾ ਅਗਲੇ ਨੂੰ ਪਤਾ ਨਹੀਂ ਸੌਖਾ ਕੰਮ ਆ, ਕੰਮ ਦੇ ਨਾਲ ਨਾਲ ਇਹ ਚੀਜ਼ ਦੀ ਵੀ ਰਿਸਪੌਂਸਿਬਿਲਟੀ ਹੋ ਜਾਂਦੀ ਆ। ਹੁਣ ਮੈਂ ਦਾਲ ਧਰਦਾ। ਤਪਲੇ 'ਚ ਪਾਣੀ ਪਾ ਲਿਆ, ਹੁਣ ਲੂਣ ਮਿਰਚ ਪਾ ਕੇ ਹਨਾ ਉਹ ਕਰੇ ਆਉਣੀ ਆ, ਲੂਣ ਮਿਰਚ ਪਾ ਕੇ ਰੱਖੇ ਆਉਣੀ ਆ ਤਪਲਾ। ਫਿਰ ਜਦੋਂ ਪਾਣੀ ਜਿਹਾ ਰਿੱਝ ਗਿਆ, ਗਰਮ ਹੋ ਗਿਆ, ਫਿਰ ਦਾਲ ਪਾ ਦਾਂਗੇ। ਲੂਣ ਮਿਰਚ ਵੀ ਪਹਿਲਾਂ ਮੈਂ ਆਹ ਕੌਲੀ 'ਚ ਪਾਉਂਗੀ, ਇਹ 'ਚੋਂ ਇਕੱਠਾ ਫਿਰ ਉਹ 'ਚ ਪਾ ਦੂੰ। ਮੈਨੂੰ ਐ ਲੱਗਦਾ ਵੀ ਲੂਣ ਮੇਥੋਂ ਗੱਲਾਂ ਗੱਲਾਂ 'ਚ ਵੱਧ ਪੈ ਗਿਆ। ਲੂਣ ਨਾ ਹੁਣ ਖਾਰਾ, ਕਈ ਦਿਨ ਹੋ ਗਏ ਮੈਂ ਲੂਣ ਘੱਟ ਖਾਂਦੀ ਆ, ਲੂਣ ਵੱਧ ਹੀ ਪੈ ਜਾਂਦਾ। ਥੋੜੀ ਜਿਹੀ ਮਿਰਚ ਪਾ ਦਿੰਦੀ ਆ, ਕੁਛ ਫੇਰ ਪਾ ਦਾਂਗੇ, ਤੜਕਾ ਲਾਉਣ ਵੇਲੇ ਪੈ ਜਾਂਦਾ ਜਿਹੜਾ ਵੱਧ ਘੱਟ ਹੁੰਦਾ, ਤੇ ਥੋੜਾ ਜਿਹਾ ਪਾ ਦਿੰਦੀ ਆ, ਫਿਰ ਦਾਲ ਵਧੀਆ ਰਿੱਝ ਜਾਂਦੀ ਹੈ। ਜੇ ਇਕੱਲੇ ਲੂਣ ਜਿਹੇ 'ਚ ਧਰ ਦਿੰਦੇ ਆ, ਉਨੀ ਉਹ ਨਹੀਂ ਹੁੰਦੀ ਹੈਗੀ। ਤੇ ਲੂਣ ਮਿਰਚ ਹਲਦੀ ਪਾਤੀ ਤਪਲੇ 'ਚ। ਹੁਣ ਇਹਨੂੰ ਪਾਣੀ ਨੂੰ ਰਿੱਝਣ ਵਾਸਤੇ, ਗਰਮ ਹੋਣ ਵਾਸਤੇ ਧਰਿਆ। ਅੱਗ ਮੱਚਦੀ ਆ ਲਟਾ ਲਟ। ਹੁਣ ਮੈਂ ਧਰਦਾ ਤਪਲਾ ਧਰਤੀ। ਹੁਣ ਪਾਣੀ ਜਿਹਾ ਹੋ ਜੂ ਗਰਮ, ਨਾਲੇ ਆਹ ਪਾਥੀ ਜੇ ਮੱਚ ਕੇ ਫਿਰ ਅੱਗ ਦਾ ਪੂਰਾ ਸੇਕ ਹੋ ਜਾਂਦਾ ਹਨਾ, ਫਿਰ ਪੂਰੀ ਵਧੀਆ ਹੌਲੀ ਹੌਲੀ ਰਿੱਝੀ ਜਾਊਗੀ। ਤੇ ਇਹ ਤਪਲਾ ਹੁਣ ਇੱਕ ਸਾਈਡ ਜੀ ਤਾਂ ਲੱਗਦਾ, ਇਹ ਗੋਹੇ ਪਾਉਣ ਤੇ ਪਾਥੀ ਜਿਹੜੀ ਪਾਉਣੇ ਹੁੰਦੇ ਆ ਉਹਨਾਂ ਤੇ ਡਿਪੈਂਡ ਹੁੰਦਾ, ਜਿਵੇਂ ਵੱਡੀਆਂ ਛੋਟੀਆਂ ਇਸ ਤਰ੍ਹਾਂ, ਜਿਵੇਂ ਵਿਚਾਲ ਉਹ ਵੈਸੇ ਸਾਈਡਾਂ ਜੇ ਤੇ ਵੱਧ ਪਾ ਕੇ ਵਿਚਾਲੇ ਜੇ ਆਪਾਂ ਥੋੜਾ ਜਿਹਾ ਡੂੰਘਾ ਰੱਖ ਲੈਂਦੇ ਹਾਂ। ਅੱਜ ਜਦੋਂ ਮੈਂ ਪਾਥੀਆਂ ਰੱਖੀਆਂ, ਥੋੜੀ ਜਿਹਾ ਮਤਲਬ ਉਹ ਹੋ ਗਈ ਆ, ਕੋਈ ਗੱਲ ਨਹੀਂ, ਇਹ 2-3 ਕੁ ਮਿੰਟਾਂ 'ਚ ਸਾਰੀਆਂ ਮੱਚ ਜਾਣਗੀਆਂ ਤੇ ਫਿਰ ਸੇਕ ਹੋ ਜਾਂਦਾ, ਮੱਠਾ ਮੱਠਾ ਸੇਕ ਦੀ ਦਾਲ ਰਿੱਝੂਗੀ, ਕਿਉਂਕਿ ਹਾਰੇ 'ਚ ਅੱਗ ਦੀ ਲੋੜ ਨਹੀਂ ਹੁੰਦੀ। ਜਦੋਂ ਪਾਥੀਆਂ ਮੱਚ ਕੇ ਉਹਦਾ ਸੇਕ ਬਣ ਜੂ, ਉਹਦੇ ਨਾਲ ਜਿਹੜੀ ਆਪਣੀ ਦਾਲ ਆ ਉਹ ਮਿੱਟੀ ਦੇ ਤਪਲੇ 'ਚ ਰਿੱਝ ਜੂਗੀ। ਤੇ ਹੁਣ ਮੈਂ ਚੱਲਾਂ ਹਨਾ ਰਸੋਈ ਦੇ ਕੰਮ ਧੰਦੇ ਕਰ ਲਾਂ। ਉਧਰ ਸੰਦੀਪ ਵੀ ਆ ਗਏ ਫਾਰਮ 'ਚੋਂ, ਤੇ ਫਾਰਮ 'ਚ ਵੀ ਹੁਣ ਗਰਮੀ ਕਰਕੇ ਬਾਰ-ਬਾਰ ਵੜਨਾ ਪੈਂਦਾ, ਬਾਰ-ਬਾਰ ਵੜਨਾ ਪੈਂਦਾ।
ਨਾ ਤਾਂ ਆਪਣੇ ਮੀਂਹ ਪੈਂਦਾ, ਆਲੇ ਦੁਆਲੇ ਸਾਰੇ ਪਿੰਡਾਂ 'ਚ ਮੀਂਹ ਪੈ ਗਿਆ।
ਸਾਰੇ ਐਂ ਕਹੀ ਜਾਂਦੇ ਨੇ, ਮੈਂ ਕਈ ਦੇਖਦੀ ਹਾਂ, ਉਹ ਕਹਿੰਦੇ ਨੇ ਸਾਡੇ ਮੀਂਹ ਨਹੀਂ ਪਿਆ, ਸਾਡੇ ਨਹੀਂ ਮੀਂਹ ਪੈਂਦਾ, ਪਤਾ ਨਹੀਂ ਕਿੱਥੇ ਆ, ਕਿਹੜੀ ਜਗ੍ਹਾ ਤੇ ਮੀਂਹ ਪੈਂਦਾ। ਉਹ ਕਰੇਲਾ ਲੱਗਿਆ ਪਿਆ ਆਪਣੇ ਇੱਕ?
ਕਰੇਲਾ ਲੱਗਿਆ ਨਹੀਂ।
ਨਹੀਂ, ਕਈ ਲੱਗੇ ਪਏ ਨੇ।
ਹਾਂ।
ਮੈਨੂੰ ਤਾਂ ਇੱਕ ਦਿਖਿਆ ਇਧਰੋਂ ਖੜੀ ਨੂੰ ਹੁਣ।
ਨਾ ਨਾ।
ਹਾਂ।
ਵੱਧ।
ਹਾਂ ਸੀ ਨਾ।
ਹਾਂ ਸੀ, ਉਹ ਸੀ, ਇਹ ਸੀ, ਉਹ
ਕਿੱਥੇ? ਤੁਸੀਂ ਤਾਂ ਪੈਰ ਜਾ ਘੁਮਾਤਾ, ਮੈਨੂੰ ਤਾਂ ਇੱਕ ਦਿਸਿਆ।
ਦੇਖੋ ਜੀ, ਮੈਂ ਇੱਕ ਆਹ।
ਹਾਂਜੀ।
ਇਹ ਆ ਗਿਆ ਉੱਥੋਂ ਤਾਂ। ਇਹ ਇਹੀ ਜਿਹੀ ਚੀਜ਼ ਹੈ, ਲੁਕਣ ਮੀਚੀ ਖੇਡਣ ਲੱਗ ਜਾਂਦੀ ਹੈ ਇਹ ਚੀਜ਼।
ਅੱਛਾ।
ਆਹ ਸੀ ਇੱਕ, ਆਹ ਦੇਖ। ਹੋਰ ਵੀ ਵਾਧੂ।
ਹਾਂ, ਬਸ ਹੁਣ ਤਾਂ ਇਹ ਲੱਗਣ ਲੱਗ ਜਾਣਗੇ। ਤੇ ਆਹ ਪੌਦਾ ਇੰਨਾ ਜ਼ਿਆਦਾ ਵਧੀਆ, ਉਦੋਂ ਉੱਥੋਂ ਲੈ ਕੇ ਆਏ ਸੀਗੇ। ਤੇ ਇਹ ਜਿਵੇਂ ਹੁਣ ਇਹਦਾ ਆਹ ਚੀਜ਼, ਮਤਲਬ ਆਹ ਜਿਵੇਂ ਜਿਵੇਂ ਆਹ ਚੀਜ਼ ਜਿੱਥੇ ਡਿੱਗਦੀ ਆ, ਉੱਥੇ ਹੀ ਇਹ ਹਰਾ ਹੋ ਜਾਂਦਾ। ਤੁਹਾਨੂੰ ਪਤਾ ਇਹ ਗੱਲ ਦਾ?
ਨੋ।
ਨਵਾਂ ਪੌਦਾ ਬਣ ਜਾਂਦਾ। ਦੇਖੋ ਇਹਦਾ ਹੁਣ ਉਦੋਂ ਉੱਥੋਂ ਆਪਾਂ ਲਿਆ ਸੀਗਾ ਤੇ ਦੀਦੀ ਹੁਣੀਆਂ ਕੋਲੋਂ, ਤਾਂ ਕਰਕੇ ਇਹ ਹੋ ਗਿਆ ਵੀ ਇਹ ਕਿਰਜੇ ਗਿਆ, ਨਹੀਂ ਤੇ ਬਹੁਤ ਸੋਹਣੀ ਦੀ ਡੈਕੋਰੇਸ਼ਨ ਜੀ ਹੋ ਜਾਂਦੀ ਹੈ ਇਹਦੇ ਨਾਲ। ਲੱਗਿਆ ਹੋਇਆ ਮੈਨੂੰ ਬਹੁਤ ਸੋਹਣਾ ਲੱਗਿਆ। ਆਹ ਦੇਖੋ ਪੌਦਾ ਹਰਾ ਹੋ ਗਿਆ ਇੱਕ। ਹਾਂ ਸੀ, ਹਾਂ, ਆਹ ਹੋਇਆ ਪਿਆ।
ਸਾਫ ਸਫਾਈ ਨਹੀਂ ਕਰਦੇ।
ਹਾਂ ਹਾਂ, ਦੇਖੀ ਮੇਰਾ ਹੱਥ ਕੈਮਰੇ 'ਚ ਆਇਆ ਸਾਰਾ, ਜਦੋਂ ਕੈਮਰੇ ਦੀ ਸਕਰੀਨ 'ਚ ਆਏ ਦਿਸਿਆ ਕੱਲਾ ਕੱਲਾ ਉਹ ਟਿਸ਼ੂ ਜਿਹਾ ਜਦੋਂ ਮੈਂ ਉਹ ਕਰਿਆ। ਹਾਂਜੀ, ਹਾਂ ਹਾਂ, ਫਿਰ ਇਹਨਾਂ ਨੂੰ ਲਗਾਵਾਂਗੇ। ਨਾਲੇ ਆਪ ਵੀ ਮੈਂ ਉਦੋਂ ਉੱਥੋਂ ਲਈ ਸੀ।
ਮੇਰੀ ਗੱਲ ਤਾਂ ਪੂਰੀ ਸੁਣ ਲੈ।
ਸੁਣਾ।
ਥਾਂ ਪੋਲਾ ਹੋ ਜਾਂਦਾ ਹੈ।
ਹਾਂ ਹਾਂ।
ਉੱਥੇ ਆਪਾਂ ਨਿਰੇ ਹੀ ਖੰਡਾ ਦਾਂਗੇ, ਸਾਰੇ ਇਹੀ ਹਰੇ ਹੋ ਜਾਣਗੇ, ਫਿਰ ਘਾਹ ਫੂਸ ਨਹੀਂ ਹੋਇਆ ਕਰੂ।
ਇੰਨੇ ਨਹੀਂ ਇਹ ਗਮਲੇ ਗੁਮਲੇ ਵੀ ਸੋਹਣੇ।
ਹੱਥ 'ਚ ਮਾੜਾ ਜਿਹਾ ਹੱਥ ਲਾਈ ਤੂੰ ਟੁੱਟ ਕੇ ਡਿੱਗ ਪਿਆ, ਦੇਖ ਲੈ। ਇੱਕ ਹੋਰ ਹੈ ਇਹ ਵੀ, ਇਹ ਆ ਲੈ, ਦੋ ਚੀਕੂ ਆ ਗਏ ਆਪਣੇ ਘਰੇ ਤਾਜੀ ਤਾਜੀ, ਬਾਕੀ ਵੀ ਪੱਕੇ ਪਏ ਹੋਣਗੇ ਹੁਣ ਤਾਂ।
ਚਲੋ ਫਰਿੱਜ ਚ ਲਾ ਦੋ, ਬੱਚੇ ਖਾ ਲੈਣਗੇ।
ਆ ਲੈ, ਸਮੈਲ ਦੇਖੀ, ਇੰਨੀ ਮਿੱਠੀ ਮਿੱਠੀ ਆਉਂਦੀ ਹੈ ਇਹਨਾਂ ਤੋਂ। ਉਹ ਤਾਂ ਇਹ ਹੁੰਦੇ ਹੀ ਨਹੀਂ, ਉਹਦਾ ਉਹੀ ਮਸਾਲੇ ਦੇ ਵਾਲੇ। ਆ ਨਹੀਂ ਪੱਕਿਆ, ਆ ਨਹੀਂ ਪੱਕਿਆ। ਜਿਹੜੇ ਜਿਹੜੇ ਪੱਕੇ ਨੇ ਉਹ ਦੇਖ ਲੈ ਆਪੇ ਹੱਥ ਚ ਆ ਜਾਂਦੇ ਨੇ। ਇੱਧਰ ਹੋਰ ਵੀ ਹੈ ਦਿਖਾਵਾਂ।
ਚਲੋ।
ਇਹ ਆ ਸੀ, ਇਹ ਦੇਖਦੇ ਆਪਾਂ ਨੂੰ। ਨਹੀਂ ਪੱਕਿਆ, ਆ ਨਹੀਂ ਪੱਕਿਆ, ਦੇਖ ਲੈ, ਜਿਹੜੇ ਪੱਕੇ ਨੇ ਉਹ ਪੱਕੇ ਨੇ।
ਆਓ ਜੀ, ਆਮ ਨਾ ਤਾਂ ਇੱਥੇ ਹੈਗੀ ਆ ਹੁਣ।
ਯੈਸ, ਰਹਿੰਦੀ ਹੈ।
ਅੱਛਾ, ਇਹ ਮੈਂ ਦੇਖਿਆ ਨਹੀਂ ਹੈਗਾ।
ਨਹੀਂ ਨਹੀਂ, ਰਹਿ।
ਅੱਛਾ, ਅੱਗੇ ਆਪਣੇ ਉੱਥੇ ਹੁੰਦਾ ਸੀ ਨਾ ਛੋਟੀ ਜਿਹੀ ਚਿੜੀ ਦਾ।
ਹਾਂ।
ਹੋਊਗੀ ਇਹ ਐਟ ਟਾਈਮ, ਚੱਲ ਕਦੇ ਦੇਖਾਂਗੇ।
ਉਹ ਰੰਗ ਬਰੰਗੀ ਚਿੜੀ ਹੈ ਇਹਦੀ।
ਹਾਂ, ਅੱਗੇ ਉਧਰ ਪਾਉਂਦੀ ਹੁੰਦੀ ਸੀ ਇਹ।
ਹਾਂ।
ਚਲੋ ਜੀ, ਕਰੀਏ ਕੰਮ ਧੰਦੇ ਬਾਕੀ। ਪੱਕ ਗਿਆ, ਹਜੇ ਪਾਣੀ ਹੋਇਆ ਤਾਂ ਨਹੀਂ ਹੈਗਾ ਗਰਮ, ਤੇ ਬਸ ਹੁਣ ਉਬਾਲਾ ਆਉਣ ਵਾਲਾ ਹੀ ਆ, ਫਿਰ ਦਾਲ ਪਾ ਦਾਂਗੇ। ਦਾਲ ਭਿਉਂਤੀ ਪਈ ਸੀ, ਇਹਨੂੰ ਧੋ ਕੇ ਇੱਕ ਦੋ ਪਾਣੀ ਜੇ ਕੱਢ ਕੇ ਹਨਾ ਫਿਰ ਉਹ ਕਰ ਦਿੰਦੇ ਆ, ਪਾਏ ਆਵਾਂਗੇ। ਹੁਣ ਪਾਣੀ ਜਿਹੜਾ ਆਪਣਾ ਰਿੱਝਣ ਲੱਗ ਗਿਆ। ਆ ਝੱਗ ਜੀ ਬਹੁਤ ਨਿਕਲਦੀ ਹੁੰਦੀ ਆ ਦਾਲ ਦੇ ਉੱਪਰੋਂ, ਪਤਾ ਨਹੀਂ ਇਹ ਕੀ ਹੁੰਦਾ। ਦਾਲ ਧੋ ਲਈ ਹੈ ਨਾ, ਦੇਖੋ ਸਾਰਾ ਕੁਝ ਮਿਕਸ ਹੈ ਇਹ 'ਚ, ਰਾਜਮਾ ਤੇ ਰਾਜਮਾ, ਦੂਸਰੇ ਕਾਲੇ ਮਾਂਹ ਹਨਾ, ਛੋਲੇ, ਮੂੰਗੀ। ਹੁਣ ਪਾਇਆ ਮੈਂ, ਬਸ ਰਿੱਝੀ ਜਾਊ, ਫਿਰ ਲਸਣ ਲੁਸਣ ਛਿੱਲ ਕੇ ਤੜਕਾ ਤਿਆਰ ਕਰ ਲੂੰਗੀ। ਤੇ ਤਪਲਾ ਹੋ ਗਿਆ ਟੇਢਾ, ਤਪਲਾ ਟੇਢਾ ਹੋ ਗਿਆ। ਉਹ ਗੋਹੇ ਜਿਹੇ ਨੀਚੋਂ ਹਨਾ ਪਾਥੀਆਂ ਮੱਚ ਜਾਂਦੀਆਂ ਨੇ, ਕਿਉਂਕਿ ਉਹਨਾਂ ਦਾ ਸੇਕ ਜਿਹਾ ਚਲਿਆ ਜਾਂਦਾ, ਫਿਰ ਇਹ ਉਹਨਾਂ ਦੇ ਆਸਰੇ ਜੇ ਪਹਿਲਾਂ ਤਾਂ ਖੜੇ ਰਹਿੰਦੇ ਨੇ। ਚਲੋ ਹੁਣ ਆਪਾਂ ਦਾਲ ਪਾ ਦਈਏ ਇਹਦੇ ਵਿੱਚ ਜੀ। ਪਾਣੀ ਪੂਰਾ ਰਿੱਝੀ ਜਾਂਦਾ, ਤੇ ਦਾਲ ਜਿਹੜੀ ਪਾ ਦਿੰਦੇ ਆ। ਵਾਹਿਗੁਰੂ ਸਤਨਾਮ। ਲਓ, ਪਾਣੀ ਵੀ ਗਰਮ ਹੋਇਆ ਪਿਆ। ਚਲੋ, ਦਾਲ ਵਾਲਾ ਕੰਮ ਹੋ ਗਿਆ। ਅਚਾਰ ਵੇਚਣ ਵਾਲਾ ਭਾਈ ਦੀ ਆਵਾਜ਼ ਆਉਂਦੀ ਆ, ਅਚਾਰ ਲੈ ਲਓ ਅਚਾਰ। ਏਸੀ 'ਚ ਬੈਠ ਕੇ ਸਿੱਲੂੰਗੀ। ਗੇਟ ਲਾਇਆ ਮੈਂ ਪਹਿਲਾਂ ਵੱਡਾ, ਕਿਉਂਕਿ ਸਾਰੇ ਅੰਦਰ ਵੜ ਕੇ ਬੈਠ ਜਾਂਦੇ ਆ। ਤੇ ਲਸਣ ਲੁਸਣ ਛਿੱਲ ਲੂੰ, ਨਾਲੇ 2 ਮਿੰਟ ਹਵਾ ਲੈ ਲੂੰਗੀ।
ਲਾ ਦੇ ਫਿਰ, ਹੁਣ ਖੜੀ ਗਿਆ ਤੂੰ। ਜਸਨੀਤ ਝਾੜੂ ਲਾਉਂਦਾ ਬਈ। ਹਾਂ। ਚੱਲ। ਜਸਨੀਤ ਲਾਉਂਦਾ ਝਾੜੂ। ਹੈਂ?
ਅੱਜ ਜਦੋਂ ਪਾਥੀਆਂ ਪਾਈਆਂ ਨੇ, ਉਦੋਂ ਹੋ ਗਿਆ ਤਾਂ ਆਪਣਾ ਟੇਢਾ ਹੋਇਆ ਪਿਆ।
ਟੇਢਾ ਹੋ ਗਿਆ ਹੂ।
ਰਿੱਝੀ ਪਈ ਆ ਦਾਲ।
ਡੁੱਲੀ ਤਾਂ ਨਹੀਂ?
ਨਾ ਨਾ, ਹਾਂ, ਤਾਂ ਕੰਨ ਤੋਂ ਦਾਲ ਤਾਂ ਰਿੱਝੀ ਪਈ ਆ। ਤੇ ਹੁਣ ਮੈਂ ਕੱਪੜੇ, ਝਾੜੂ ਲਾਤਾ, ਲਾਤਾ ਨੀ ਮੇਰੇ।
ਭੱਜ ਲਿਆ ਇਹ ਤਾਂ ਝਾੜੂ ਲਾਉਂਦਾ ਲਾਉਂਦਾ।
ਝਾੜੂ ਨੂੰ ਇੱਕ ਸਾਈਡ ਤੇ ਰੱਖ ਦੇ। ਕੱਪੜਿਆਂ ਦਾ ਨਿਬੇੜਦਾ। ਇਹ ਹੁਣ ਇਹ ਆ ਵੀ ਉਹਦੇ ਮੀਂਹ ਦੀ ਯੂਨੀਫਾਰਮ ਵਾਲਾ ਜਿਹੜਾ ਹੈਗਾ ਸੀਗਾ, ਸ਼ਾਮ ਵਾਲੇ ਕੱਪੜੇ।
ਹਾਂ।
ਕੰਮ ਨਿਬੜ ਜੂਗਾ। ਸਵੇਰੇ ਫਿਰ ਉਹ ਹੁੰਦਾ ਹੈਗਾ, ਹੁਣ ਕਰ ਕਰਕੇ ਇਹ ਹੁੰਦਾ ਵੀ ਸ਼ਾਮ ਵਾਲੇ ਸ਼ਾਮ ਨੂੰ ਧੋਤੇ ਜਾਂਦੇ ਨਾਲੇ ਜਿਹੜੇ ਹੁੰਦੇ ਨੇ। ਦੇ ਕੇ ਪਾ ਦੂੰ। ਤੇ ਦਾਲ ਬਣੀ ਪਈ ਹੈ, ਫਿਰ ਦਾਲ ਨੂੰ ਲਾ ਕੇ ਤੜਕਾ ਜੀ। ਜ਼ਰੂਰ ਵੀਡੀਓ ਨੂੰ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਦੱਸੋ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ।
ਸਾਰੇ ਕਹਿੰਦੇ ਬਹੁਤ ਵਧੀਆ ਲੱਗਦੀਆਂ ਨੇ।
ਚੱਲ ਤੁਸੀਂ ਤਾਂ ਹੌਸਲਾ ਦੇਤਾ, ਤੁਸੀਂ ਤਾਂ ਹੌਸਲਾ ਦੇਤਾ।
ਆ ਗਿਆ, ਆ ਗਿਆ ਪਾਣੀ ਦਾ ਬਾਦਸ਼ਾਹ। ਆ ਗਿਆ ਪਾਣੀਆਂ ਦਾ ਬਾਦਸ਼ਾਹ ਆ ਗਿਆ।
ਮੇਰਾ ਪੁੱਤ ਕਿੱਥੇ ਨੂੰ ਬਸ ਕਰਦੀਆਂ।
ਅੰਦਰ ਹੈ।
ਲਿਆਉਣੀ ਨਾਲੇ ਨੀਲ।
ਤੂੰ ਕੀ ਕਰਦਾ ਓਏ? ਕੱਪੜੇ ਧੋਣੇ ਤੂੰ? ਆ ਦੇ ਧੋਂਦਾ ਕੱਪੜੇ, ਦੇਖੋ। ਕੱਪੜੇ ਧੋਣੇ ਜਸਨੀਤ? ਇੰਨਾ ਕੰਮ ਰਹਿੰਦਾ ਤੈਨੂੰ ਪੁੱਤ, ਕੱਪੜੇ ਧੋਈ। ਤੂੰ ਕਰਦਾ ਕੀ ਐ ਅੱਜ? ਕੀ ਕਰਦਾ ਪੁੱਤ? ਮੈਨੂੰ ਤਾਂ ਪਤਾ ਨਹੀਂ ਲੱਗਿਆ ਤੂੰ ਕੀ ਕਹਿਣਾ, ਕੀ ਕਰਦਾ ਤੂੰ? ਕੱਪੜੇ ਧੋਂਦਾ ਹੁਣ? ਧੋ ਲੈ, ਕਿਤੇ ਆਪ ਹੀ ਨਾ ਵਿੱਚ ਡਿੱਗ ਜੀਂ ਤੂੰ ਕੱਪੜੇ ਧੋਂਦਾ ਧੋਂਦਾ। ਉਹ ਨਾ, ਇਹ ਨਾ ਸੇੜ। ਕਹਿੰਦਾ ਮੈਂ ਕੱਪੜੇ ਧੋਂਦਾ ਹੂੰ। ਕੱਪੜੇ ਧੋਂਦਾ ਇਹ।
ਚਲੋ ਜੀ, ਧੋਵੋ ਕੱਪੜੇ ਇਹਦੇ ਨਾਲ ਲੱਗ ਕੇ।
ਅੱਜ ਦੋ ਨਵੀਆਂ ਚੀਜ਼ਾਂ ਲਾਉਣੀਆਂ ਨੇ, ਇੱਕ ਤਾਂ ਬਰਸ਼ ਲਾਉਣਾ।
ਹਾਂ।
ਇੱਕ ਨੀਲ ਹੈ, ਨੀਲ ਖਤਮ ਹੋਇਆ ਪਿਆ ਸੀਗਾ। ਓਏ ਜਸਮੀਤ, ਹਟ ਜਾ।